ਹਾਂਜੀ ਮਿੱਤਰੋ, ਸ਼ਿਮਲਾ ਮਿਰਚ ਬਾਰੇ ਬਹੁਤ ਵੀਰ ਸਵਾਲ ਕਰਦੇ ਹੁੰਦੇ ਆ ਵੀ ਤੁਸੀਂ ਸ਼ਿਮਲਾ ਦੀ ਖੇਤੀ ਕਰਦੇ ਹੋ, ਕੀ ਕੁਛ ਬਾਈ, ਕਿੰਨੀ ਕੁ ਜ਼ਹਿਰ ਪੈਂਦੀ ਹੈ ਇਹਨੂੰ, ਕਿ ਕਿੰਨੇ ਗੱਟੇ ਖਾਦ ਪਾ ਦਿੰਦੇ ਹੋ? ਸੁਣਦੇ ਆ ਵੀ ਬਹੁਤ ਗੱਟੇ ਖਾਦ ਪੈਂਦੀ ਹੈ ਇਹਨੂੰ। ਜਿਨ੍ਹਾਂ ਦੀਆਂ ਜ਼ਮੀਨਾਂ 'ਚ ਬਾਈ ਕੁਛ ਨਹੀਂ ਹੁੰਦਾ ਨਾ, ਉਹਨਾਂ ਨੇ ਖਾਦਾਂ ਹੀ ਪਾਉਣੀਆਂ, ਹੋਰ ਕੁਛ ਨਹੀਂ ਕਰ ਸਕਦੇ ਉਹ। ਜ਼ਮੀਨਾਂ 'ਚ ਪਰਾਲੀ ਵਾਹੋ, ਜੰਤਰ ਵਾਹੋ, ਪਹਿਲਾਂ ਬਣਾਈਆਂ ਹੋਈਆਂ ਜ਼ਮੀਨਾਂ। ਜ਼ਮੀਨ 'ਚ ਕੁਛ ਵਾਹੋਗੇ ਤਾਂ ਹੀ ਆਊਟਪੁੱਟ ਦੇਊਗੀ, ਨਹੀਂ ਤਾਂ ਖਾਦ ਹੀ ਪਾਉਣੀ ਪੈਣੀ, ਹੋਰ ਹੱਲ ਹੀ ਕੋਈ ਨਹੀਂ ਗਾ। ਡੀ ਏ ਪੀ ਪਿੱਛੇ ਭੱਜੇ ਫਿਰ, ਯੂਰੀਆ ਪਿੱਛੇ ਭੱਜੇ ਫਿਰ, ਬਿਨਾਂ ਡੀ ਏ ਪੀ ਤੋਂ ਕਣਕਾਂ ਬੀਜਦੇ ਆ ਤਾਂ ਵੀ ਉੱਗ ਪੈਂਦੀਆਂ। ਆਹ ਹੁਣ ਮਿਰਚ ਦੇਖੋ ਤੁਸੀਂ, ਗਰੋਥ ਚੈੱਕ ਕਰੋ ਇਹਦੀ। ਇਹ ਸਭ ਬਈ ਕੋਈ ਯੂਰੀਆ ਦੇ ਕਮਾਲ ਨਹੀਂ ਹੈਗੇ, ਇਹ ਪਰਾਲੀ ਦੇ ਕਮਾਲ ਨੇ। ਜਾਂ ਤੁਸੀਂ ਕਹਿ ਸਕਦੇ ਹੋ ਬਹੁਤ ਸਾਲਾਂ ਤੋਂ ਜ਼ਮੀਨ ਨੂੰ ਸਾਂਭ ਰਹੇ ਹਾਂ, ਵਿੱਚ ਜੰਤਰ ਵੀ ਵਾਹੁਣੇ ਆ ਅਤੇ ਜਿੰਨੀ ਮਿਰਚ ਹੁੰਦੀ ਹੈ ਸਾਰੀ ਵਿੱਚ ਵਾਹੁਣੇ ਆ ਇਹਦੇ। ਬਾਅਦ 'ਚ ਜਦੋਂ ਜੂਨ ਜੁਲਾਈ 'ਚ ਇਹ ਖਤਮ ਹੋ ਜਾਂਦੀ ਹੈ। ਗੋਡੀਆਂ ਬਹੁਤ ਕਰਨੀਆਂ ਪੈਂਦੀਆਂ ਮਿਰਚ ਨੂੰ। ਮਿੱਟੀ ਚੜ੍ਹਾਈ ਹੋਈ ਹੈ, ਦੇਖ ਸਕਦੇ ਹੋ ਤੁਸੀਂ ਕਿੰਨੀ ਮਿੱਟੀ ਚੜ੍ਹੀ ਹੋਈ ਹੈ। ਆਹ ਮਿੱਟੀ ਚੜ੍ਹੀ, ਇੱਕ ਵੀ ਕੱਖ ਨਹੀਂ ਹੈਗਾ ਨਾਲ। ਰਕਬਾ ਵੀ ਪੂਰਾ ਆਪਣੇ ਕੋਲ ਮਿਰਚ ਦਾ। ਫਿਰ ਵੀ ਮਿਹਨਤ ਕਰਨੀ ਪੈਂਦੀ ਹੈ ਚੀਜ਼ ਪਿੱਛੇ। ਕਮਾਈ ਵੀ ਹੈਗੀ ਹੈ, ਕਿਸੇ ਸਾਲ ਨਹੀਂ ਵੀ ਹੁੰਦੀ ਕਮਾਈ, ਪਰ ਐਂ ਨਹੀਂ ਵੀ ਆਪਾਂ ਬਹੁਤ ਜ਼ਿਆਦਾ ਖਾਦ ਸਿੱਟਾਂਗੇ ਅਤੇ ਬਹੁਤ ਜ਼ਿਆਦਾ ਝਾੜ। ਲੋਕ ਤਾਂ ਬਹੁਤ ਜ਼ਿਆਦਾ ਝਾੜ ਲਈ ਜਾਂਦੇ ਆ, ਅਸੀਂ ਤਾਂ ਉਹਨਾਂ ਨੂੰ ਵੀ ਮੈਂ ਕਹਿੰਦਾ ਵੀ ਖਾਦ ਘੱਟ ਪਾਓ ਜਿੰਨੀ ਹੋ ਸਕਦੀ ਹੈ। ਆਪਾਂ ਬਾਈ ਸਾਰੇ ਅੱਠ ਮਹੀਨਿਆਂ ਦੀ ਫਸਲ 'ਚ ਚਾਰ ਗੱਟੇ ਯੂਰੀਆ ਮਸਾਂ ਪੈਂਦੀ ਹੈ। ਲੋਕ ਅੱਜ ਕੱਲ੍ਹ ਕਣਕ ਦੀ ਫਸਲ ਨੂੰ ਚਾਰ ਚਾਰ ਗੱਟੇ ਯੂਰੀਆ ਪਾਈ ਜਾਂਦੇ ਆ। ਸ਼ਿਮਲਾ ਮਿਰਚ ਦਾ ਸੇਵਨ ਕਰਨਾ ਤੁਸੀਂ ਸਹੀ ਕਰੋ। ਇਹ ਕੋਈ ਖਰਾਬ ਐ ਨਹੀਂ ਕਰਦੀ ਵੀ ਬਹੁਤ ਜ਼ਿਆਦਾ ਖਰਾਬ ਹੈ ਜੀ, ਵਿੱਚ ਖਾਦ ਬਹੁਤ ਜ਼ਿਆਦਾ। ਬਾਈ ਜੀ, ਇਹਦੀ ਕੁਆਂਟਿਟੀ ਘੱਟ ਖਾਣੀ ਚਾਹੀਦੀ ਹੈ। ਕੁਆਂਟਿਟੀ ਜ਼ਿਆਦਾ ਖਾ ਲੈਂਦੇ, ਜਦੋਂ ਜ਼ਿਆਦਾ ਆਪਾਂ ਖਾ ਲਈ ਤਾਂ ਇਹਨੇ ਐਸਿਡਿਟੀ ਕਰਨੀ ਕਰਨੀ ਹੈ, ਕਿਉਂਕਿ ਇਹਦੇ ਵਿੱਚ ਜਿਹੜੇ ਇਹਦੇ ਜਿਹਨੂੰ ਕਹਿ ਸਕਦੇ ਹਾਂ ਆਪਾਂ ਇਹਦਾ ਸਿਸਟਮ, ਵਿਟਾਮਿਨਸ, ਇਹਦੇ 'ਚ ਮਿਨਰਲ ਬਹੁਤ ਜ਼ਿਆਦਾ ਨੇ। ਬੰਦਾ ਆਮ ਨਹੀਂ ਇਹਨੂੰ ਪਚਾ ਸਕਦਾ ਜ਼ਿਆਦਾ ਕੁਆਂਟਿਟੀ 'ਚ। ਖਾਦਾਂ ਨਾਲ ਨਹੀਂ, ਖਾਦ ਤਾਂ ਹੁਣ ਆਲੂ ਨੂੰ ਕਿੰਨੀ ਪੈਂਦੀ ਹੈ, ਪਰ ਕੋਈ ਬੋਲਦਾ ਨਹੀਂ ਗਾ। ਗੋਭੀ ਨੂੰ ਪੈਂਦੀ ਖਾਦ। ਪਹਿਲਾਂ ਪੈਦਾ ਨਾ ਕਰੋ, ਕੁਆਲਿਟੀ ਪੈਦਾ ਕਰੋ, ਕੁਆਂਟਿਟੀ ਪੈਦਾ ਨਾ ਕਰੋ। ਜ਼ਿਆਦਾ ਦੇ ਪਿੱਛੇ ਨਾ ਭੱਜੋ, ਚੀਜ਼ ਦੀ ਕੁਆਲਿਟੀ ਬਣਾਓ ਤਾਂ ਕਿ ਤੁਹਾਡੀ ਅੰਤਰਰਾਸ਼ਟਰੀ ਜਿਹੜੀ ਚੀਜ਼ ਫਸਲ ਜਾਵੇ ਤਾਂ ਉੱਥੇ ਕੁਆਲਿਟੀ ਦੇਖੀ ਜਾਂਦੀ ਹੈ, ਕੁਆਂਟਿਟੀ ਨਹੀਂ ਦੇਖੀ ਜਾਂਦੀ। ਉੱਥੇ ਫਿਰ ਫੇਲ ਹੋ ਜਾਂਦੇ ਸਾਰੇ ਸੈਂਪਲ। ਆਪਣੀ ਹੁਣ ਜਾਂਦੀ ਹੈ ਮਿਰਚ ਬਾਹਰ, ਕੋਈ ਚੱਕਰ ਨਹੀਂ ਗਾ, ਵਧੀਆ ਪਾਸ ਹੁੰਦਾ, ਸਭ ਕੁਛ ਹੁੰਦਾ। ਬੰਬੇ ਵੀ ਕਈ ਵਾਰੀ ਮਿਰਚ ਜਾਂਦੀ ਹੈ, ਕਈ ਬੰਦਿਆਂ ਦੀ ਉੱਥੇ ਪੁੱਠੀ ਮੁੜ ਆਉਂਦੀ ਮਿਰਚ, ਕਿਉਂਕਿ ਵਿੱਚ ਉੱਥੇ ਜਾਂਦੇ ਨੂੰ ਢਿੱਲੀ ਹੋ ਜਾਂਦੀ ਹੈ, ਕਿਉਂਕਿ ਉਹਨੇ ਖਾਦ ਦੀ ਕੁਆਂਟਿਟੀ ਬਹੁਤ ਹੁੰਦੀ ਹੈ ਵਿੱਚ। ਮਤਲਬ ਤੁਸੀਂ ਘਰੇ ਵੀ ਬੀਜ ਕੇ ਦੇਖ ਲਓ ਤੁਸੀਂ ਵੀ ਕਿੰਨੀ ਖਾਦ ਪੈਂਦੀ ਹੈ ਇਹਨੂੰ, ਵਧੀਆ ਹੋ ਜਾਂਦੀ ਹੈ ਮਿਰਚ। ਸਿਰਫ ਇਹਨੂੰ ਬਚਾਉਣਾ ਪੈਂਦਾ ਵਾਈਟ ਫਲਾਈ ਤੋਂ, ਉਹ ਤੁਸੀਂ ਜਾਲੀ ਲਾ ਕੇ ਬਚਾ ਸਕਦੇ ਹੋ ਅਤੇ ਵਧੀਆ ਸਿਸਟਮ ਬਣ ਜਾਂਦਾ। ਆਪਣੇ ਕੋਲੇ ਬਈ ਪੱਚੀ ਸਤਾਈ ਸਾਲ ਹੋ ਗਏ ਆਪਾਂ ਨੂੰ ਮਿਰਚ ਲਾਉਂਦੇ ਨੂੰ। ਮਿਸਗਾਈਡ ਆਪਾਂ ਕਿਸੇ ਨੂੰ ਕਰਦੇ ਨਹੀਂ, ਕਦੋਂ ਮਰਜ਼ੀ ਆ ਕੇ ਖੇਤ ਦੇਖ ਸਕਦਾ ਕੀ ਸਿਸਟਮ ਆ ਆਪਣਾ ਸਾਰਾ। ਧੰਨਵਾਦ ਜੀ।